ਅੰਮ੍ਰਿਤਸਰ ਦੇ ਵਿੱਚ ਜਹਾਜ਼ ਉਤਰਦਾ ਏ ਅਮਰੀਕਨ ਆਰਮੀ ਵੱਲੋਂ। ਜਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਗਿਆ, ਇਸ ਤਰ੍ਹਾਂ ਤਾਂ ਕੋਈ ਵੱਡੇ ਮੁਜਰਮ ਨੂੰ ਨਹੀਂ ਲੈ ਕੇ ਆਇਆ ਜਾਂਦਾ। ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਅਤੇ ਗੰਨਾਂ ਵਾਲੇ ਆਰਮੀ ਦੇ ਜਵਾਨ ਨਾਲ ਸੀਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਤੇ ਵਪਾਰ ਪਿੱਛੇ ਬੇਇੱਜ਼ਤੀ ਕਰਾਉਣੀ ਵੀ ਮੇਰੇ ਖਿਆਲ 'ਚ ਕੋਈ ਗਲਤ ਗੱਲ ਨਹੀਂ ਹੈਗੀ, ਤਾਂ ਕਰਕੇ ਆਪਣੇ ਨਾਲ ਇਹ ਵਿਹਾਰ ਹੋ ਰਿਹਾ ਹੈ।
ਮੋਦੀ ਵਪਾਰੀ ਬਣ ਗਏ ਜੀ? ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਜੀ, ਗੈਰ ਕਾਨੂੰਨੀ ਤਰੀਕੇ ਨਾਲ ਉਹ ਕਹਿ ਰਹੇ ਨੇ ਲੋਕ ਉੱਥੇ ਗਏ ਨੇ ਤਾਂ ਉਹਨਾਂ ਨੇ ਡਿਪੋਰਟ ਕੀਤੇ ਨੇ, ਭੇਜੇ ਨੇ। ਇਹਦੇ 'ਚ ਅਡਾਨੀ, ਅੰਬਾਨੀ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਿੱਦਾਂ ਤੁਸੀਂ ਦੇਖ ਰਹੇ ਹੋ ਜੀ ਰੋਲ, ਉਹਨੂੰ ਕਿਸ ਤਰ੍ਹਾਂ ਜੋੜ ਰਹੇ ਹੋ?
ਜੇ ਉਹਨਾਂ ਨੇ ਡਿਪੋਰਟ ਵੀ ਕਰਨੇ ਨੇ, ਉਹਦਾ ਮਨੁੱਖੀ ਅਧਿਕਾਰ ਤਾਂ ਹੈਗੇ ਨੇ, ਉਹਦੀਆਂ ਦੀਆਂ ਰਾਈਟਸ ਨੇ, ਹਿਊਮਨ ਰਾਈਟਸ ਨੇ। ਤੁਸੀਂ ਉਹਨਾਂ ਨੂੰ, ਮੈਂ ਕਹਿੰਦਾ ਹਿਊਮਨ ਰਾਈਟਸ ਕੀ, ਆਪਾਂ ਕਹਿੰਦੇ ਆ ਐਨੀਮਲ ਰਾਈਟਸ। ਐਨੀਮਲ, ਜਾਨਵਰਾਂ ਦੀਆਂ ਵੀ ਰਾਈਟਸ ਨੇ ਜਿਹੜੀਆਂ ਕਾਨੂੰਨ 'ਚ ਲਿਖੀਆਂ ਗਈਆਂ ਨੇ, ਡੈਮੋਕ੍ਰੈਟਿਕ ਕੰਟਰੀ ਉਹਨਾਂ ਨੂੰ ਮੰਨਦੇ ਨੇ। ਇਹ ਤਾਂ ਬਿਲਕੁਲ ਹੀ ਮਨੁੱਖਤਾ ਦੇ ਅਗੇਂਸਟ ਇਹਨਾਂ ਨੇ ਕੰਮ ਕਰਿਆ। ਇੰਡੀਅਨ ਏਅਰ ਫੋਰਸ ਦੇ ਉੱਤੇ ਬਗਾਨੀ ਫੌਜ ਦਾ ਜਹਾਜ਼ ਉਤਰਨਾ, ਇਹਨੂੰ ਇੱਕ ਬਹੁਤ ਲਾਈਟਲੀ ਲੈਣਾ, ਕੀ ਪਤਾ ਉਹਦੇ ਤੇ ਕੀ ਜਾਸੂਸੀ ਉਪਕਰਨ ਲੱਗੇ ਹੋਏ ਸੀ, ਤੁਹਾਡੀਆਂ ਕੀ ਕੁਛ ਉਹ ਗੱਲਾਂ ਬਾਹਰ ਲੈ ਗਏ। ਫੇਰ ਤੁਹਾਡੇ ਬੰਦਿਆਂ ਨਾਲ, ਕਹਿ ਲਓ ਹਿਊਮਨ ਰਾਈਟਸ ਦੇ ਅਗੇਂਸਟ ਉਹਨਾਂ ਨਾਲ ਵਿਹਾਰ ਹੋਏ ਆ।
ਇੱਕ ਵੀ ਬਿਆਨ ਨਹੀਂ ਆਇਆ ਜੀ ਕਿਸੇ ਦਾ ਕਿ ਨਹੀਂ ਗਲਤ ਕੀਤਾ ਗਿਆ, ਜਿੱਦਾਂ ਹੱਥਕੜੀਆਂ ਲੱਗੀਆਂ ਨੇ, ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਬੋਲਿਆ ਜੀ।
ਹੋਰ ਕਿੰਨੇ ਦੇਸ਼ ਨੇ ਜਿਨ੍ਹਾਂ ਨੇ ਅਮਰੀਕਾ ਨੂੰ ਅੱਖਾਂ ਦਿਖਾਈਆਂ ਨੇ, ਇਹ ਗੱਲ ਕਹੀ ਹੈ ਵੀ ਸਾਡੇ ਨਾਗਰਿਕਾਂ ਨੂੰ ਤੁਸੀਂ ਐਂ ਨਹੀਂ ਭੇਜ ਸਕਦੇ, ਜੇ ਉਹ ਗਲਤ ਤਰੀਕੇ ਨਾਲ ਆਏ ਵੀ ਨੇ, ਉਹਨਾਂ ਦੇ ਕੋਈ ਹੱਕ ਨੇ, ਉਹਨਾਂ ਨੂੰ ਅਸੀਂ ਜਹਾਜ਼ 'ਚ ਆਪਣੇ 'ਚ ਲੈ ਕੇ ਜਾਵਾਂਗੇ, ਇੱਜ਼ਤ ਨਾਲ ਵਾਪਸ ਲੈ ਕੇ ਜਾਵਾਂਗੇ। ਜਿਵੇਂ ਮੋਦੀ ਜੀ ਕਹਿੰਦੇ ਹੁੰਦੇ ਨੇ, ਰਿਉੜੀਆਂ ਖਾਣ ਨੂੰ ਮਿਲਦੀਆਂ ਨੇ, ਉਹ ਰਿਉੜੀਆਂ ਤੋਂ ਵੰਚਿਤ ਰਹਿ ਜਾਊਗਾ। ਇਸ ਕਰਕੇ ਮੋਦੀ ਹੈ ਤਾਂ ਮੁਮਕਿਨ ਹੈ ਹੀ ਕਹਿਣਗੇ। ਇਹਨਾਂ ਨੇ ਇਹ ਨਹੀਂ ਕਹਿਣਾ ਵੀ ਮੋਦੀ ਜੀ ਦੇ ਰਾਜ 'ਚ ਕੁਝ ਗਲਤ ਹੋਇਆ।
ਇਹਦੀ ਬਦਨਾਮੀ ਆਲ ਵਰਲਡ 'ਚ ਕਿੰਨੀ ਹੋਈ ਹੈ। ਇੱਕ ਆਰਮੀ ਦਾ ਜਹਾਜ਼ ਪੰਜਾਬ ਦੇ ਏਅਰਪੋਰਟ ਤੇ ਪਹੁੰਚਣਾ, ਦਿੱਲੀ ਵੀ ਏਅਰਪੋਰਟ ਨੇ ਜੀ, ਹੋਰ ਵੀ ਏਅਰਪੋਰਟ ਨੇ, ਹੋਰ ਵੀ ਜਿਹੜੇ ਸੂਬਿਆਂ ਦੇ ਵਿਅਕਤੀ ਸੀਗੇ, ਗੁਜਰਾਤ ਚੋਂ ਵੀ ਸੀਗੇ, ਹਰਿਆਣੇ ਚੋਂ ਵੀ ਸੀਗੇ, ਉੱਥੇ ਕਿਉਂ ਨਹੀਂ ਪਹੁੰਚਿਆ? ਨਿਸ਼ਾਨਾ ਪੰਜਾਬ ਨੂੰ ਬਣਾਇਆ ਗਿਆ।
ਨਾ ਤਾਂ ਜੀ ਭਗਵੰਤ ਮਾਨ ਜੀ ਦੀ ਸਰਕਾਰ, ਆਪਣੇ ਪੰਜਾਬ ਦੀ ਸਰਕਾਰ ਹੈ ਜਿਹੜੀ, ਨਾ ਤਾਂ ਇਹਨਾਂ 'ਚ ਕੋਈ ਦਮਖਮ ਹੈ, ਕਿਉਂਕਿ ਇਹ ਵੀ ਦੋ ਪੁੜਾਂ 'ਚ, ਦਿੱਲੀ ਦੇ ਦੋ ਪੁੜਾਂ ਦੇ ਵਿੱਚ ਪਿਸ ਰਹੀ ਹੈ। ਕੁੰਭ ਦੇ ਮੇਲੇ ਤੇ ਭਗਦੜ ਹੋਈ ਹੈ, ਇਹ ਸਭ ਕੁਝ ਸ਼ੋਅ ਕਰਦਾ ਹੈ ਵੀ ਹਿੰਦੁਸਤਾਨ ਦੇ ਸਿਟੀਜ਼ਨ ਦੀ ਜ਼ੀਰੋ ਵੈਲਿਊ ਹੈ ਵਰਲਡ 'ਚ।
ਤੁਸੀਂ ਦੇਖੋ, ਹਿੰਦੂ ਦੀਆਂ ਅਖੀਰਲੀਆਂ ਰਸਮਾਂ ਜਿਵੇਂ ਉਹਨਾਂ ਨੂੰ ਸੰਸਕਾਰ ਕਰਿਆ ਜਾਂਦਾ ਹੈ, ਉਹ ਵੀ ਨਹੀਂ ਕਰੀਆਂ ਗਈਆਂ। ਕਰੇਨਾਂ ਨਾਲ ਨਦੀ 'ਚ ਧੱਕਤਾ ਗਿਆ ਜਾਂ ਦਫਨਾਤੇ ਗਏ।
ਕੇਸਵਰ ਧਾਮ ਵਾਲੇ ਬਾਬਾ ਜੀ ਨੇ ਜੀ, ਉਹ ਕਹਿੰਦੇ ਉੱਥੇ ਤਾਂ ਮੁਕਤੀ ਮਿਲ ਗਈ, ਜਿਹੜੇ ਉੱਥੇ ਸਰੀਰ ਛੱਡ ਗਏ ਤਾਂ ਮੋਕਸ਼ ਪ੍ਰਾਪਤ ਹੋ ਗਿਆ ਉਹਨਾਂ ਨੂੰ।
ਦੇਖੋ, ਇਹਨਾਂ ਦਾ ਕੰਟਰੋਲ ਇਹੀ ਲੱਗਿਆ ਹੋਇਆ ਵੀ ਜਿਹੜਾ ਵੀ ਕੋਈ ਗੱਦੀ ਤੇ ਬੈਠਾ ਉਲਟ ਬੋਲਦਾ, ਉਹਨੂੰ ਹਟਾ ਕੇ ਆਪਦਾ ਬੰਦਾ ਬਿਠਾ ਦਿਓ, ਜਿਹਨੂੰ ਕੁਝ ਦਿਖੇ ਹੀ ਨਾ। ਉਹ ਇਹੋ ਜਿਹੀਆਂ ਗੱਲਾਂ ਕਰੇ ਜਿਹੜੀਆਂ ਬੀਜੇਪੀ ਦੇ ਅਨੁਕੂਲ ਹੋਣ, ਵੀ ਜੀ ਉਹਨਾਂ ਨੂੰ ਤਾਂ ਮੁਕਤੀ ਮਿਲ ਗਈ, ਤੁਸੀਂ ਉਹਨਾਂ ਦਾ ਚੰਗਾ ਸਮਝੋ। ਇਹ ਗੱਲ ਨਹੀਂ ਕਹਿੰਦੇ ਵੀ ਅਸੀਂ ਉੱਥੇ ਉਹਨਾਂ ਨੂੰ ਸਾਂਭਣ 'ਚ ਅਸਮਰਥ ਰਹੇ ਹਾਂ, ਸਾਡੀ ਨਲਾਇਕੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਪੰਜਾਬੀ ਲੋਕ ਚੈਨਲ ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ 104 ਭਾਰਤੀਆਂ ਨੂੰ ਭਾਰਤ ਭੇਜਿਆ ਗਿਆ ਏ। ਅਮਰੀਕਾ ਦਾ ਜਿਹੜਾ ਮਿਲਟਰੀ ਦਾ ਜਹਾਜ਼ ਸੀਗਾ, ਉਹ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰਦਾ ਏ, ਜਿਸ ਦੇ ਵਿੱਚ 104 ਯਾਤਰੀ ਸੀਗੇ, ਜਿਨ੍ਹਾਂ ਵਿੱਚੋਂ 33 ਹਰਿਆਣੇ ਦੇ, 33 ਪੰਜਾਬ ਦੇ ਤੇ 30 ਮਹਾਰਾਸ਼ਟਰ ਦੇ, 3 ਉੱਤਰ ਪ੍ਰਦੇਸ਼ ਤੇ 2 ਚੰਡੀਗੜ੍ਹ ਤੋਂ ਸੀਗੇ। ਸੋ ਸਾਰੀ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੇਖਦੇ ਨੇ ਇਸ ਘਟਨਾ ਨੂੰ। ਬਾਈ ਅਬਜਿੰਦਰ ਸਿੰਘ ਜੋਗੀ ਨੇ, ਸਮਾਜ ਸੇਵੀ ਵੀ ਨੇ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਸਾਹਿਬ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ, ਆਪ ਜੀ ਨੂੰ ਵੀ, ਆਪ ਜੀ ਦੇ ਸਰੋਤਿਆਂ ਨੂੰ ਵੀ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ।
ਚਰਚਾ ਸੋਸ਼ਲ ਮੀਡੀਆ ਤੇ ਇੱਕੇ ਚੱਲ ਰਹੀ ਹੈ ਜੀ, ਜੋ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਨੇ ਭਾਰਤੀ, ਅੰਮ੍ਰਿਤਸਰ ਦੇ ਵਿੱਚ ਜਹਾਜ਼ ਉਤਰਦਾ ਏ ਅਮਰੀਕਨ ਆਰਮੀ ਵੱਲੋਂ। ਜਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਗਿਆ, ਇਸ ਤਰ੍ਹਾਂ ਤਾਂ ਕੋਈ ਵੱਡੇ ਮੁਜਰਮ ਨੂੰ ਨਹੀਂ ਲੈ ਕੇ ਆਇਆ ਜਾਂਦਾ। ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਅਤੇ ਗੰਨਾਂ ਵਾਲੇ ਆਰਮੀ ਦੇ ਜਵਾਨ ਨਾਲ ਸੀਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ, ਕੀ ਸਮਝ ਰਹੇ ਹੋ?
ਇਹ ਜਦ ਆਪਣੇ ਜਿਹੜੇ ਮੋਢੀ ਨੇ ਉਹ ਵਪਾਰੀ ਹੋ ਜਾਣ ਤਾਂ ਇੱਜ਼ਤ ਤੇ ਸਾਰਾ ਕੁਛ ਨੂੰ ਪਿੱਛੇ ਛੱਡ ਕੇ ਵਪਾਰ ਹੀ ਮੁੱਖ ਹੋ ਜਾਂਦਾ, ਤੇ ਵਪਾਰ ਪਿੱਛੇ ਬੇਇੱਜ਼ਤੀ ਕਰਾਉਣੀ ਵੀ ਮੇਰੇ ਖਿਆਲ 'ਚ ਕੋਈ ਗਲਤ ਗੱਲ ਨਹੀਂ ਹੈਗੀ। ਤਾਂ ਕਰਕੇ ਆਪਣੇ ਨਾਲ ਇਹ ਵਿਹਾਰ ਹੋ ਰਿਹਾ ਹੈ ਜੀ।
ਮੋਢੀ ਵਪਾਰੀ ਬਣ ਗਏ ਜੀ?
ਇਹ ਆਪਾਂ ਸ਼ੁਰੂ ਤੋਂ ਹੀ ਦੇਖਿਆ ਜੀ, ਗੁਜਰਾਤ ਲੌਬੀ ਵਪਾਰੀ ਲੌਬੀ ਹੈ ਜੀ ਇਹ। ਇਹਨਾਂ ਨੇ ਸਾਰੇ ਕਿਸੇ ਨੂੰ ਵਪਾਰੀਕਰਨ 'ਚ ਕਨਵਰਟ ਕਰਤਾ। ਚਾਹੇ ਤੁਸੀਂ ਜਿਹੜੇ ਲੈ ਲਓ ਆਪਣਾ, ਇਹਨਾਂ ਨੇ ਡੋਨੇਸ਼ਨਸ ਲੈਂਦੇ ਨੇ, ਪਾਰਟੀ ਦੇ ਨਾਮ ਤੇ ਫੰਡ ਲੈਂਦੇ ਨੇ, ਉਹਨਾਂ ਤੋਂ ਲੈ ਕੇ ਤੁਸੀਂ ਕੋਈ ਵੀ ਮੁੱਦੇ ਤੇ ਗੱਲ ਕਰੋ, ਉਹ ਇਹਨਾਂ ਨੇ ਜਿਵੇਂ ਕਹਿ ਲਓ ਰਿਸ਼ਵਤ ਨੂੰ ਲੀਗਲਾਈਜ਼ ਕਰ ਲਿਆ, ਰਿਸ਼ਵਤਖੋਰੀ ਨੂੰ ਕਾਨੂੰਨ 'ਚ ਮਾਨਤਾ ਦੇਤੀ ਵੀ ਇਹ ਗਲਤ ਨਹੀਂ ਹੈ। ਉਹਦੇ ਕਰਕੇ ਸਾਰਾ ਵਰਤਾਰਾ ਹੋ ਰਿਹਾ, ਜਿਹਦਾ ਬੈਕਗਰਾਉਂਡ ਜਿਹੜਾ ਅਡਾਨੀ ਜੀ ਦੇ ਕੇਸਾਂ ਨੂੰ ਲੈ ਕੇ ਕਹਿ ਲਓ, ਜਦ ਪਹਿਲਾਂ ਆਪਣਾ ਨਿੱਜਰ ਜੀ ਨੂੰ ਮਾਰਨ ਤੋਂ ਲੈ ਕੇ, ਪੰਨੂ ਤੇ ਅਟੈਕ ਤੋਂ ਲੈ ਕੇ, ਫੇਰ ਜਿਹੜੀ ਫਾਲਸ ਬੋਗਸ ਕੰਪਨੀਆਂ ਰਾਹੀਂ ਇਹਨਾਂ ਨੇ ਆਪਦੀਆਂ ਕੰਪਨੀਆਂ ਨੂੰ ਫਾਈਨੈਂਸਿੰਗ ਕਰੀ ਬਾਹਰੋਂ, ਉਹਦੇ ਕੇਸਸ ਤੋਂ ਲੈ ਕੇ ਸਾਰੇ ਕੇਸਸ ਦੇ ਵਿੱਚ ਜਿਹੜੇ ਵਪਾਰੀ ਪ੍ਰੈਸ਼ਰ ਥੱਲੇ ਆਏ ਹੋਏ ਸੀ, ਉਹਦਾ ਪ੍ਰੈਸ਼ਰ ਉਰੇ ਦੇ ਨਾਗਰਿਕਾਂ ਨੂੰ ਵੀ ਝੱਲਣਾ ਪਿਆ।
ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਜੀ ਗੈਰ ਕਾਨੂੰਨੀ ਤਰੀਕੇ ਨਾਲ? ਉਹ ਕਹਿ ਰਹੇ ਨੇ ਲੋਕ ਉੱਥੇ ਗਏ ਨੇ ਤਾਂ ਉਹਨਾਂ ਨੇ ਡਿਪੋਰਟ ਕੀਤੇ ਨੇ, ਭੇਜੇ ਨੇ। ਇਹਦੇ 'ਚ ਅਡਾਨੀ, ਅੰਬਾਨੀ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਿੱਦਾਂ ਤੁਸੀਂ ਦੇਖ ਰਹੇ ਹੋ ਜੀ ਰੋਲ, ਉਹਨੂੰ ਕਿਸ ਤਰ੍ਹਾਂ ਜੋੜ ਰਹੇ ਹੋ?
ਹਰੇਕ ਚੀਜ਼ ਦਾ ਕੋਈ ਇੱਕ ਤਰੀਕਾ ਹੁੰਦਾ ਹੈ ਜੀ। ਜੇ ਕੋਈ ਦੂਜੇ ਦੇ ਦੇਸ਼ 'ਚ ਗਿਆ ਵੀ ਹੈ ਤੇ ਉਹਨਾਂ ਨੇ ਜੇ ਰੂਲ ਬਣਾਏ ਹੋਏ ਨੇ ਪੁਰਾਣੇ, ਉਹਨਾਂ ਦੇ ਮੁਤਾਬਕ ਲੈ ਵੀ ਰਹੇ ਨੇ, ਉਹ ਰੂਲ ਇੱਕ ਦਿਨ ਬਦਲਤੇ ਉਹਨਾਂ ਨੇ, ਤਾਂ ਉਹਦੇ ਵਿੱਚ ਜੇ ਉਹਨਾਂ ਨੇ ਡਿਪੋਰਟ ਵੀ ਕਰਨੇ ਨੇ, ਉਹਦਾ ਮਨੁੱਖੀ ਅਧਿਕਾਰ ਤਾਂ ਹੈਗੇ ਨੇ, ਉਹਦੀਆਂ ਦੀਆਂ ਰਾਈਟਸ ਨੇ, ਹਿਊਮਨ ਰਾਈਟਸ ਨੇ। ਤੁਸੀਂ ਉਹਨਾਂ ਨੂੰ, ਮੈਂ ਕਹਿੰਦਾ ਹਿਊਮਨ ਰਾਈਟਸ ਕੀ, ਆਪਾਂ ਕਹਿੰਦੇ ਆ ਐਨੀਮਲ ਰਾਈਟਸ। ਐਨੀਮਲ, ਜਾਨਵਰਾਂ ਦੀਆਂ ਵੀ ਰਾਈਟਸ ਨੇ ਜਿਹੜੀਆਂ ਕਾਨੂੰਨ 'ਚ ਲਿਖੀਆਂ ਗਈਆਂ ਨੇ, ਡੈਮੋਕ੍ਰੈਟਿਕ ਕੰਟਰੀ ਉਹਨਾਂ ਨੂੰ ਮੰਨਦੇ ਨੇ। ਇਹ ਤਾਂ ਬਿਲਕੁਲ ਹੀ ਮਨੁੱਖਤਾ ਦੇ ਅਗੇਂਸਟ ਇਹਨਾਂ ਨੇ ਕੰਮ ਕਰਿਆ। ਜਿਹੜੀਆਂ ਅਸਲ 'ਚ ਵਪਾਰੀਕਰਨ ਹੀ ਉਹੀ ਗੱਲ ਆ ਜਾਂਦੀ ਹੈ ਵੀ ਉਹਨਾਂ ਨੂੰ ਕੁਛ ਕਾਸੇ ਤੋਂ ਮਤਲਬ ਨਹੀਂ, ਲੋਕਾਂ ਨੂੰ ਲੁੱਟਣ ਕੰਨੀ ਤੇ ਲੋਕਾਂ ਨੂੰ ਕੁੱਟਣ ਕੰਨੀ ਉਹ ਧਿਆਨ ਹੈ। ਸਰਕਾਰ ਆਪ ਵੀ ਇਹੀ ਕਰ ਰਹੀ ਹੈ ਤੇ ਬਾਹਰਲੇ ਲੋਕਾਂ ਤੋਂ ਵੀ, ਜਿਹੜੇ ਬਾਹਰਲੇ ਕਾਰਪੋਰੇਟ ਨੇ ਉਹਨਾਂ ਤੋਂ ਵੀ ਉਹੀ ਅਣਮਨੁੱਖੀ ਉਹ ਕਰਾ ਰਹੇ ਨੇ ਵਿਹਾਰ, ਜਿਹਦੇ ਕਰਕੇ ਜਿਹੜੇ ਹੋਰ ਕੰਟਰੀਜ਼ ਨੇ, ਛੋਟੇ ਕੰਟਰੀ ਨੇ, ਤੁਸੀਂ ਇਹ ਦੇਖੋ ਵੀ ਕੈਨੇਡਾ ਗੁਆਂਢ 'ਚ ਹੈ, ਉਹਨੇ ਵੀ ਉਹਨਾਂ ਦੇ ਅਗੇਂਸਟ ਸੈਂਕਸ਼ਨਸ ਲਾਤੀਆਂ, ਕੋਲੰਬੀਆ ਨੇ ਲਾਤੀਆਂ, ਹੋਰ ਕਿੰਨੇ ਦੇਸ਼ ਨੇ ਜਿਨ੍ਹਾਂ ਨੇ ਅਮਰੀਕਾ ਨੂੰ ਅੱਖਾਂ ਦਿਖਾਈਆਂ ਨੇ, ਇਹ ਗੱਲ ਕਹੀ ਹੈ ਵੀ ਸਾਡੇ ਨਾਗਰਿਕਾਂ ਨੂੰ ਤੁਸੀਂ ਐਂ ਨਹੀਂ ਭੇਜ ਸਕਦੇ, ਜੇ ਉਹ ਗਲਤ ਤਰੀਕੇ ਨਾਲ ਆਏ ਵੀ ਨੇ, ਉਹਨਾਂ ਦੇ ਕੋਈ ਹੱਕ ਨੇ, ਉਹਨਾਂ ਨੂੰ ਅਸੀਂ ਜਹਾਜ਼ 'ਚ ਆਪਣੇ 'ਚ ਲੈ ਕੇ ਜਾਵਾਂਗੇ, ਇੱਜ਼ਤ ਨਾਲ ਵਾਪਸ ਲੈ ਕੇ ਜਾਵਾਂਗੇ। ਤੇ ਉਹਨਾਂ ਲਈ, ਉਹਨਾਂ ਨੂੰ ਰੀਸੈਟਲ ਕਰਨ ਲਈ ਬਹੁਤ ਸਕੀਮਾਂ ਉਹਨਾਂ ਨੇ ਦੇਸ਼ਾਂ ਨੇ ਚਲਾਤੀਆਂ ਵੀ ਉਹਨਾਂ ਨੂੰ ਨਾ ਜਾਣਾ ਪਵੇ ਉੱਧਰ। ਤੁਸੀਂ ਦੇਖੋ, ਇਹ ਸਾਰਾ ਕੁਝ ਇਸ ਲਈ ਹੈ, ਹੁਣ ਜਿੰਨੇ ਕਹਿ ਲਓ ਉੱਥੇ ਜਾਂਦੇ ਸੀਗੇ ਬੰਦੇ, ਉਹਨਾਂ ਨੂੰ ਡਾਲਰਾਂ 'ਚ ਪੇ ਕਰਨਾ ਪੈਂਦਾ ਸੀ ਅਮਰੀਕਾ 'ਚ, ਉਹਨਾਂ ਨੂੰ ਮਹਿੰਗੀ ਲੇਬਰ ਮਿਲਦੀ ਸੀ। ਹੁਣ ਉਹੀ ਲੇਬਰ ਚਾਈਨਾ 'ਚ ਜਾਣਗੇ, ਉਹਨਾਂ ਨੇ ਕੰਪਨੀਆਂ ਚਾਈਨਾ 'ਚ ਖੋਲ੍ਹ ਲੈਣੀਆਂ ਨੇ, ਉੱਥੇ ਉਹਨਾਂ ਨੂੰ ਵੱਧ ਤੇ ਵਧੀਆ ਤੇ ਸਸਤੇ ਬੰਦੇ ਮਿਲਣਗੇ। ਜਾਣਾ ਫੇਰ ਵੀ ਪੈਸਾ ਅਮਰੀਕਾ ਕੋਲ ਹੀ ਹੈ।
ਪਾਲਿਸੀਆਂ ਇਹ ਨੇ ਵੀ ਜਿਹੜੇ ਨੌਕਰੀ ਕਰਨ ਵਾਲੇ ਨੇ, ਉਹਨਾਂ ਨੂੰ ਕਿਵੇਂ ਉਹਨਾਂ ਦੇ ਕੰਮ ਕਰਨ ਦੇ ਘੰਟੇ ਵਧਾਏ ਜਾਣ, ਕਿਵੇਂ ਉਹਨਾਂ ਨਾਲ ਅਣਮਨੁੱਖੀ ਤੇ ਕੰਮ ਕਾਨੂੰਨ ਬਣਾਏ ਜਾਣ ਜਿਹਦੇ ਵਿੱਚ ਉਹਨਾਂ ਤੋਂ ਘੱਟ ਤਨਖਾਹਾਂ ਦੇ ਕੇ ਵੱਧ ਕੰਮ ਲਿਆ ਜਾਵੇ।
ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਲਗਾ ਕੇ ਮਿਲਟਰੀ ਦੇ ਜਵਾਨ ਗੰਨਾਂ ਲੈ ਕੇ ਉਹਨਾਂ ਦੇ ਨਾਲ ਖੜ੍ਹੇ ਸੀਗੇ, ਹਾਲਾਤ ਦੇਖ ਕੇ ਕੀ ਲੱਗਦਾ ਕਿ ਐਡਾ ਵੱਡਾ ਜੁਰਮ ਸੀਗਾ ਉਹਨਾਂ ਦਾ ਕੋਈ, ਇਦਾਂ ਦਾ ਹੋਣਾ ਚਾਹੀਦਾ ਸੀ? ਇਹ ਦੇਖ ਕੇ ਕਿਸ ਤਰ੍ਹਾਂ ਜੱਜ ਕਰਦੇ ਹੋ?
ਜਿਹੜੇ ਦੇਖੋ ਜੀ, ਜਦ ਆਪਣਾ ਜਿਹੜਾ ਗਵਰਨਮੈਂਟ ਹੈ, ਇਹ ਸਾਰਾ ਕੁਝ ਗਵਰਨਮੈਂਟ ਨੇ ਕਰਨਾ ਸੀ। ਗਵਰਨਮੈਂਟ ਤਾਂ ਉਹਨਾਂ ਮੂਹਰੇ ਨਤਮਸਤਕ ਹੋਈ ਪਈ ਹੈ ਵੀ ਸਾਡੇ ਕਾਨੂੰਨ ਨਾਲ, ਜਿਹੜੇ ਤੁਹਾਡੇ ਕਾਨੂੰਨ ਰਾਹੀਂ ਸਾਡੇ ਤੇ ਕੇਸ ਨੇ, ਉਹ ਕੇਸਾਂ 'ਚ ਸਾਨੂੰ ਕਿਤੇ ਉੱਥੇ ਬੁਲਾ ਕੇ ਕਰੂਸੀਫਾਈ ਨਾ ਕਰ ਦਿਓ।
ਗਵਰਨਮੈਂਟ ਤੇ ਉੱਥੇ ਕੇਸ ਨੇ ਜੀ।
ਜਿਹੜੇ ਜਿਵੇਂ ਅਡਾਨੀ ਜੀ ਦੇ, ਹੁਣ ਮੋਦੀ ਜੀ ਤੇ ਅਡਾਨੀ ਜੀ 'ਚ ਫਰਕ ਕੀ ਹੈ? ਜਿਹੜੇ ਇੱਕ ਤਾਂ ਜੀ ਪਹਿਲਾਂ ਮੈਂ ਜਿਵੇਂ ਦੱਸਿਆ ਨਿੱਜਰ ਜੀ ਦਾ, ਫਿਰ ਪੈਸੇ ਉਹ ਆਪਣਾ ਉੱਥੋਂ ਬੋਗਸ ਕੰਪਨੀਆਂ ਰਾਹੀਂ ਹਿੰਦੁਸਤਾਨ 'ਚ ਇਨਵੈਸਟ ਕਰਨ ਦਾ, ਦੋ ਕੇਸ ਇਹ ਨੇ। ਤੀਜਾ ਹੁਣ ਇਹਨਾਂ ਨੇ ਇੱਕ ਫੈਂਟਨਲ ਡਰੱਗ ਹੈ ਜੀ। ਜੀ। ਉਹ ਡਰੱਗ ਇਹ ਚਾਈਨਾ 'ਚ ਭੇਜਦੇ ਸੀ ਉੱਪਰ ਉਹਦੇ ਬੀ ਕੰਪਲੈਕਸ ਦੇ ਪੈਕਿੰਗ ਦੇ ਵਿੱਚ, ਜਿਹੜੀ ਹੀਰੋਇਨ ਦੇ ਵਿੱਚ ਤੇ ਹੋਰ ਚੀਜ਼ਾਂ ਦੇ ਵਿੱਚ ਪਾ ਕੇ ਉਹਦੀ ਮਾਤਰਾ ਵਧਾਉਂਦੀ ਸੀ। ਤੇ ਉਹ ਜਿਹੜਾ ਫੈਂਟਨਲ ਡਰੱਗ ਸੀਗਾ, ਉਹ ਗੁਜਰਾਤ ਤੋਂ ਚਾਈਨਾ ਨੂੰ ਐਕਸਪੋਰਟ ਹੁੰਦਾ ਸੀ। ਜੀ। ਜਿਹੜੀ FBI ਨੇ ਕੋਈ ਇਹੋ ਜਿਹਾ ਕੇਸ ਫੜਿਆ ਜਿਹਦੇ ਵਿੱਚ ਉਹਨਾਂ ਨੇ ਆ ਕੇ ਸਾਰਾ ਇਹ ਅੱਗੇ ਖੋਲ੍ਹਤਾ ਵੀ ਆ ਕੇ ਉਰੇ ਸੌਦਾ ਕਰਕੇ ਉਹੀ ਡਰੱਗ ਅਮਰੀਕਾ ਲਈ ਉਹਨਾਂ ਨੇ ਬੁੱਕ ਕਰਿਆ, ਉਹੀ ਬੀ ਕੰਪਲੈਕਸ ਦੇ ਪੈਕਿੰਗ ਦੇ ਵਿੱਚ, ਤੇ ਉਹਦਾ ਸਾਰਾ ਕੇਸ ਅਮਰੀਕਾ ਦੇ ਵਿੱਚ ਚਲਾਤਾ ਗਿਆ। ਜਿਹਦੇ ਵਿੱਚ ਕਹਿ ਲਓ ਸਾਰੇ ਗੌਰਮੈਂਟ ਦੇ ਵੀ ਬੰਦੇ ਵਿੱਚ ਇਨਵੋਲਵਡ ਨੇ। ਜਿਹੜੀ ਵੀ ਚੀਜ਼ ਕੋਈ ਦੋ ਨੰਬਰ ਦੀ ਐਂ ਹੁੰਦੀ ਹੈ, ਉਹ ਬਿਨਾਂ ਗੌਰਮੈਂਟ ਨੂੰ ਪੈਸੇ ਦਿੱਤੇ ਕੋਈ ਵੀ ਇਹੋ ਜਿਹਾ ਧੰਦਾ ਨਹੀਂ ਕਰ ਸਕਦਾ। ਇਹਦਾ ਰੌਲਾ ਪਾਉਂਦੇ ਨੇ ਵੀ ਜੀ ਪੰਜਾਬ 'ਚ ਡਰੱਗਸ ਹੋਰ 'ਚ, ਪਰ ਜਿੰਨੀ ਖੇਪਾਂ ਬੰਦਰਗਾਹ ਰਾਹੀਂ ਆ ਰਹੀਆਂ ਨੇ ਜਾਂ ਉੱਥੇ ਡਰੱਗਸ ਦੇ ਕਾਰੋਬਾਰ ਹੋ ਰਹੇ ਨੇ ਤੇ ਸਾਰੀ ਵਰਲਡ 'ਚ ਫੈਲਾਏ ਜਾ ਰਹੇ ਨੇ, ਉਹਦੇ ਤੇ ਹੁਣ ਅਮਰੀਕਾ ਵੀ ਚਿੰਤਤ ਹੈ। ਉਹ ਗੱਲ ਪਿੱਛੇ ਉਹਨਾਂ ਨੇ ਕੇਸ ਚੱਕਿਆ ਸੀ, ਉਹਨੂੰ ਦੱਬਣ ਲਈ ਬਜਟ ਨੂੰ ਚੇਂਜ ਕਰਿਆ ਗਿਆ। ਬਜਟ ਦੇ ਵਿੱਚ ਮੌਕੇ ਤੇ ਹਾਰਲੇ ਡੇਵਿਡਸਨ ਦੀ ਕਹਿ ਲਓ ਦੋ ਟਾਇਰ ਖੋਲ੍ਹ ਕੇ ਲਿਆਓ ਤਾਂ ਉਹਦੇ ਤੇ 10% ਟੈਕਸ ਲੱਗੂਗਾ। ਤੇ ਜੇ ਪੂਰਾ ਵੀ ਤੁਸੀਂ ਕੱਸ ਕੇ ਲਿਆਓ, ਉਹ ਵੀ ਘਟਾ ਕੇ ਇਹਨਾਂ ਨੇ 40% ਕਰਤਾ, ਜਿਹੜਾ ਸਿਰਫ ਅਮਰੀਕਾ ਨੂੰ ਅਕੋਮੋਡੇਟ ਕਰਨ ਲਈ ਕਰਿਆ ਵੀ ਤੁਸੀਂ ਸਾਡੇ ਤੋਂ ਚਾਹੇ ਕੁਛ ਕਰਾ ਲਓ ਵੀ ਪਰ ਸਾਡੇ ਤੇ ਕੇਸਸ ਨਾ ਕਰੋ।
ਇਸ ਕਰਕੇ ਹੁਣ ਇਹ ਪੂਰੇ ਦਬਾਅ 'ਚ ਨੇ। ਜਿਹੜੇ ਗੌਰਮੈਂਟਸ ਨੂੰ ਇਹ ਕਹਿੰਦੇ ਸੀਗੇ ਵੀ ਅਜੇ ਤੱਕ ਅਸੀਂ ਇੰਡੀਪੈਂਡੈਂਟ ਨਹੀਂ ਹੋਏ ਸੀ, 14 'ਚ ਹੋਏ ਆ, ਉਹ ਸਰਕਾਰਾਂ ਨੇ ਤਾਂ ਅਮਰੀਕਾ ਨੂੰ ਅੱਖਾਂ ਤੱਕ ਦਿਖਾਤੀਆਂ ਸੀ। ਇੱਕ ਵਾਰ ਆਪਣੇ ਸਿਟੀਜ਼ਨਸ ਕਰਕੇ ਲੜਾਈ ਦਾ ਮਾਹੌਲ ਵੀ ਬਣ ਗਿਆ ਸੀ। ਚਾਈਨਾ ਨਾਲ ਵੀ ਐਂ ਹੀ ਚੱਲਦਾ ਰਿਹਾ। ਪਰ ਮੋਦੀ ਜੀ ਵਪਾਰ ਅਮਰੀਕਾ ਤੋਂ ਤੇ ਚਾਈਨਾ ਤੋਂ ਦੇ ਨਾਲ ਕਰਨ ਦੇ ਵਿੱਚ ਨਾ ਤਾਂ ਚਾਈਨਾ ਨੂੰ ਆਪਣੀ ਧਰਤੀ ਜਿਹੜੀ ਦੱਬੀ ਆ ਉਹਦੇ ਪਿੱਛੇ ਕੁਝ ਕਹਿੰਦੇ ਨੇ, ਨਾ ਅਮਰੀਕਾ ਨੂੰ ਵਪਾਰਕ ਟਾਈਜ਼ ਦੇ ਵਿੱਚ ਇਹ ਕੁਝ ਕਹਿ ਪਾ ਰਹੇ ਨੇ। ਜਿਵੇਂ ਉਹ ਕਹਿੰਦੇ ਨੇ ਉਹੀ ਟਿਊਨਸ ਤੇ ਡਾਂਸ ਕਰਦੇ ਨੇ ਤੇ ਕਹਿੰਦੇ ਨੇ ਚਾਹੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਵੀ ਉਵੇਂ ਹੀ ਕਰੋ ਵੀ ਕਿਉਂਕਿ ਟਰੰਪ ਚਾਚਾ ਦਾ ਹੁਕਮ ਹੈ ਵੀ ਉਵੇਂ ਹੀ ਕਰਨਾ ਹੈ, ਵੀ ਇਹ ਬੰਦਿਆਂ ਨੂੰ ਚਾਹੇ ਹੱਥਕੜੀਆਂ ਲਾ ਕੇ ਭੇਜਣ, ਚਾਹੇ ਕੁਛ ਕਰਕੇ ਭੇਜਣ, ਅਸੀਂ ਤਾਂ ਰਿਸੀਵ ਕਰਾਂਗੇ।
ਪਰ ਇਹਦਾ ਖਮਿਆਜਾ ਸਾਡੇ ਨਾਗਰਿਕ ਭੁਗਤ ਰਹੇ ਨੇ ਜੀ, ਇਹ ਆਪਣੇ ਫਾਇਦੇ ਕਰ ਰਹੇ ਨੇ ਤੇ ਇਹਦੀ ਬਦਨਾਮੀ ਆਲ ਵਰਲਡ 'ਚ ਕਿੰਨੀ ਹੋਈ ਹੈ। ਇੱਕ ਆਰਮੀ ਦਾ ਜਹਾਜ਼ ਪੰਜਾਬ ਦੇ ਏਅਰਪੋਰਟ ਤੇ ਪਹੁੰਚਣਾ, ਦਿੱਲੀ ਵੀ ਏਅਰਪੋਰਟ ਨੇ ਜੀ, ਹੋਰ ਵੀ ਏਅਰਪੋਰਟ ਨੇ, ਹੋਰ ਵੀ ਜਿਹੜੇ ਸੂਬਿਆਂ ਦੇ ਵਿਅਕਤੀ ਸੀਗੇ, ਗੁਜਰਾਤ ਚੋਂ ਵੀ ਸੀਗੇ, ਹਰਿਆਣੇ ਚੋਂ ਵੀ ਸੀਗੇ, ਉੱਥੇ ਕਿਉਂ ਨਹੀਂ ਪਹੁੰਚਿਆ? ਨਿਸ਼ਾਨਾ ਪੰਜਾਬ ਨੂੰ ਬਣਾਇਆ ਗਿਆ।
ਨਾ ਤਾਂ ਜੀ ਭਗਵੰਤ ਮਾਨ ਜੀ ਦੀ ਸਰਕਾਰ, ਆਪਣੇ ਪੰਜਾਬ ਦੀ ਸਰਕਾਰ ਹੈ ਜਿਹੜੀ, ਨਾ ਤਾਂ ਇਹਨਾਂ 'ਚ ਕੋਈ ਦਮਖਮ ਹੈ, ਕਿਉਂਕਿ ਇਹ ਵੀ ਦੋ ਪੁੜਾਂ 'ਚ, ਦਿੱਲੀ ਦੇ ਦੋ ਪੁੜਾਂ ਦੇ ਵਿੱਚ ਪਿਸ ਰਹੀ ਹੈ, ਤੇ ਨਾ ਮੋਦੀ ਜੀ 'ਚ ਹੈ। ਤੇ ਫਿਰ ਇਹ ਜਿਹੜਾ ਦੂਜੀ ਵਾਰ ਤੁਸੀਂ ਦੇਖੋ ਇੰਡੀਆ ਦੀ ਹਿਸਟਰੀ 'ਚ ਹੋਇਆ ਵੀ ਕਿਸੇ ਹੋਰ ਦੇਸ਼ ਦੀ ਫੌਜ ਦਾ ਜਹਾਜ਼ ਉਤਰਿਆ ਹੋਵੇ, ਜਾਂ ਚੰਦਰ ਸ਼ੇਖਰ ਜੀ ਦੀ ਸਰਕਾਰ ਵੇਲੇ ਜਦ ਜਮਾਂ ਹੀ ਬਜਟ ਵਗੈਰਾ ਸਾਰਾ ਆਪਣੀ ਫਾਈਨੈਂਸ਼ੀਅਲ ਸਥਿਤੀ ਡਾਮਾਡੋਲ ਸੀ, ਉਦੋਂ ਇੱਕ ਵਾਰ ਹੋਇਆ, ਉਦੋਂ ਉਹ ਫਿਊਲਿੰਗ ਲਈ ਉਤਰਿਆ, ਜਾਂ ਐਤਕੀ ਦੂਜੀ ਵਾਰ ਅਮਰੀਕਾ ਦਾ ਉਤਰਿਆ ਤਾਂ ਮੋਦੀ ਜੀ ਦੀ ਸਰਕਾਰ 'ਚ ਜਿਹੜੇ ਕਹਿੰਦੇ ਨੇ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ।
ਲੋਕ ਤਾਂ ਇਹਨਾਂ ਦੇ ਸਮਰਥਕ ਤਾਂ ਕਹਿੰਦੇ ਨੇ ਮੋਦੀ ਹੈ ਤਾਂ ਮੁਮਕਿਨ ਹੈ। ਇਹ ਹਾਲਾਤ ਕੀ ਹੋਏ ਪਏ ਨੇ ਦੇਸ਼ ਦੇ?
ਇਹੀ ਗੱਲ ਹੈ ਨਾ ਜੀ, ਦੇਖੋ ਤੁਸੀਂ ਇਕੱਲੇ ਇੱਥੇ ਨਹੀਂ, ਜਿਹੜੀ ਕੁੰਭ ਦੇ ਮੇਲੇ ਤੇ ਭਗਦੜ ਹੋਈ ਹੈ, ਇਹ ਸਭ ਕੁਝ ਸ਼ੋਅ ਕਰਦਾ ਹੈ ਵੀ ਹਿੰਦੁਸਤਾਨ ਦੇ ਸਿਟੀਜ਼ਨ ਦੀ ਜ਼ੀਰੋ ਵੈਲਿਊ ਹੈ ਵਰਲਡ 'ਚ। ਤੁਸੀਂ ਦੇਖੋ ਹਿੰਦੂ ਦੀਆਂ ਅਖੀਰਲੀਆਂ ਰਸਮਾਂ ਜਿਵੇਂ ਉਹਨਾਂ ਨੂੰ ਸੰਸਕਾਰ ਕਰਿਆ ਜਾਂਦਾ ਹੈ, ਉਹ ਵੀ ਨਹੀਂ ਕਰੀਆਂ ਗਈਆਂ, ਕਰੇਨਾਂ ਨਾਲ ਨਦੀ 'ਚ ਧੱਕਤਾ ਗਿਆ ਜਾਂ ਦਫਨਾਤੇ ਗਏ। ਵੀ ਜਿਹੜਾ ਕਹਿ ਲਓ ਮੁਸਲਮਾਨ ਦੇ ਸਰੀਰ ਨਾਲ ਹੋਣਾ ਚਾਹੀਦਾ, ਉਹ ਹਿੰਦੂਆਂ ਦੇ ਸਰੀਰ ਨਾਲ ਹੋਇਆ। ਕਾਹਦੇ ਕਰਕੇ? ਕਿਉਂਕਿ ਮੋਦੀ ਜੀ ਹੋਰੀ ਜ਼ੀਰੋ ਵੈਲਿਊ ਸਮਝਦੇ ਨੇ ਨਾਗਰਿਕ ਦੀ।
ਪਰ ਜੋਗੀ ਜੀ ਤਾਂ ਕਹਿੰਦੇ ਅਫਵਾਹਾਂ ਤੇ ਧਿਆਨ ਨਾ ਦਿਓ, ਸਥਿਤੀ ਕੰਟਰੋਲ 'ਚ ਆ, ਸਾਰਾ ਕੁਝ ਠੀਕ ਆ। ਵੀਆਈਪੀ ਇਸ਼ਨਾਨ ਕਰ ਰਹੇ ਸੀਗੇ ਜੀ ਤੇ ਲੋਕ ਮਰ ਰਹੇ ਸੀ, ਉਹ ਕਹਿੰਦੇ ਕੰਟਰੋਲ 'ਚ ਆ ਸਥਿਤੀ।
ਬਿਲਕੁਲ ਠੀਕ ਹੈ ਜੀ, ਕੰਟਰੋਲ 'ਚ ਹੈ। ਜਿਹਨੇ ਕੋਲ ਪੈਸਾ ਹੈ, ਉਹਨਾਂ ਲਈ ਤਾਂ ਜੀ ਇਹ ਹਿੰਦੁਸਤਾਨ ਸਵਰਗ ਬਣਿਆ ਹੋਇਆ। ਉਹ ਚਾਹੇ ਡਰੱਗਸ ਵੇਚਣ, ਉਹ ਚਾਹੇ ਕੋਈ ਕ੍ਰਿਮੀਨਲ ਹੋ ਕੇ ਉਹ ਪੋਲਿਟਿਕਸ 'ਚ ਆ ਜਾਣ, ਚਾਹੇ ਉਹ ਕਰਪਸ਼ਨ ਕਰਕੇ ਪੋਲਿਟਿਕਸ 'ਚ ਆ ਜਾਣ, ਚਾਹੇ ਗੈਂਗਸਟਰ ਨੂੰ ਇਲੈਕਸ਼ਨ 'ਚ ਖੜਾਉਣ ਦੀ ਗੱਲ ਹੋਵੇ, ਮਤਲਬ ਉਹ ਸਾਰੇ ਤਾਂ ਪੂਰੇ ਆਨੰਦ 'ਚ ਨੇ ਜੀ। ਵਾਕਈ ਯੋਗੀ ਜੀ ਦੀ ਗੱਲ ਠੀਕ ਹੈ, ਪਰ ਜਿਹੜਾ ਆਮ ਨਾਗਰਿਕ ਹੈ, ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਇਹ 144 ਸਾਲ ਬਾਅਦ ਇਹੋ ਜਿਹੇ ਸਟਾਰ ਆ ਰਹੇ ਨੇ, ਤੁਸੀਂ ਇਸ਼ਨਾਨ ਕਰੋ, ਉਹਨਾਂ ਲਈ ਗੱਡੀਆਂ ਫ੍ਰੀ ਚਲਾਈਆਂ ਗਈਆਂ, ਉਹਨਾਂ ਲਈ ਬੈਰੀਅਰ ਲਾ ਕੇ ਉਹਨਾਂ ਨੂੰ ਅੱਡ-ਅੱਡ ਸੜਕਾਂ ਤੇ ਘੁਮਾਈ ਗਏ ਰਸ਼ ਨੂੰ ਘਟਾਉਣ ਲਈ। ਅਖੀਰ ਭਗਦੜ ਹੋ ਗਈ, ਮਰ ਗਏ। ਉਸ ਤੋਂ ਬਾਅਦ ਚ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਦੱਸਿਆ ਗਿਆ, ਕਿੰਨੇ ਤਾਂ ਅਜੇ ਤੱਕ ਲਾਪਤਾ ਨੇ।
ਕਹਿੰਦੇ ਜੀ ਅਫਵਾਹਾਂ ਨੇ ਇਹ ਸਾਰੀਆਂ।
ਜੇ ਅਫਵਾਹਾਂ ਨੇ, ਫਿਰ ਤੁਸੀਂ YouTube ਤੇ ਖੋਲ ਕੇ ਦੇਖੋ ਅੰਕੜੇ, 25,000 ਤੱਕ ਲੋਕ ਕਹਿ ਰਹੇ ਨੇ ਵੀ ਇਹ, ਚਲੋ ਆਪਾਂ ਇਹ ਕਹਿੰਦੇ ਆ ਵੀ ਨਹੀਂ ਹੋਣਾ, ਇੰਨਾ ਘੱਟ ਹੋਣਾ, ਪਰ ਹੋਇਆ ਤਾਂ ਹੈ। ਇੱਕ ਇਹ ਜਿਵੇਂ ਕਬੂਤਰ ਕਹਿੰਦੇ ਨਹੀਂ ਹੁੰਦੇ, ਬਿੱਲੀ ਆ ਗਈ ਅੱਖਾਂ ਮੀਚ ਲੈਂਦਾ, ਇਹਨਾਂ ਦੀ ਸਰਕਾਰ ਸ਼ੁਰੂ ਤੋਂ ਹੀ ਅੱਖਾਂ ਮੀਚ ਰਹੀ ਹੈ। ਤੇ ਸਾਰਾ ਜਿੰਨਾ ਸਾਰਾ ਕੁਝ ਚੱਲ ਰਿਹਾ ਨਾ, ਇਹ ਇੱਕ ਹਾਈਡਰੋਜਨ ਦੇ ਬੁਲਬੁਲੇ ਵਾਂਗ ਸਾਰਾ ਚੱਲ ਰਿਹਾ। ਜਿਵੇਂ ਉਹ ਹਿੰਡਨਬਰਗ ਦਾ ਹੋਇਆ ਸੀਗਾ ਹਾਦਸਾ, ਵੀ ਮਾੜੀ ਜਿਹੀ ਚਿੰਗਾੜੀ ਲੱਗੀ ਨਹੀਂ, ਇੱਕਦਮ ਬੜੁਮ ਹੋ ਜਾਣਾ। ਇਹ ਸਥਿਤੀ ਤੇ ਹਿੰਦੁਸਤਾਨ ਨੂੰ ਪਹੁੰਚਾਇਆ ਪਿਆ।
ਬਾਗੇਸ਼ਵਰ ਧਾਮ ਵਾਲੇ ਬਾਬਾ ਜੀ ਨੇ ਜੀ, ਉਹ ਕਹਿੰਦੇ ਉੱਥੇ ਤਾਂ ਮੁਕਤੀ ਮਿਲ ਗਈ, ਜਿਹੜੇ ਉੱਥੇ ਸਰੀਰ ਛੱਡ ਗਏ ਤਾਂ ਮੋਕਸ਼ ਪ੍ਰਾਪਤ ਹੋ ਗਿਆ ਉਹਨਾਂ ਨੂੰ।
ਤੁਸੀਂ ਜੋਸ਼ੀ ਮੱਠ ਵਾਲੇ ਉਹ ਵੀ ਕੁਝ ਕਹਿ ਰਹੇ ਨੇ, ਉਹਨਾਂ ਦੀ ਵੀ ਗੱਲ ਸੁਣੋ। ਜਿਹੜੇ ਦੇਖੋ ਇਹਨਾਂ ਦਾ ਕੰਟਰੋਲ ਇਹੀ ਲੱਗਿਆ ਹੋਇਆ ਵੀ ਜਿਹੜਾ ਵੀ ਕੋਈ ਗੱਦੀ ਤੇ ਬੈਠਾ ਉਲਟ ਬੋਲਦਾ, ਉਹਨੂੰ ਹਟਾ ਕੇ ਆਪਦਾ ਬੰਦਾ ਬਿਠਾ ਦਿਓ, ਜਿਹਨੂੰ ਕੁਝ ਦਿਖੇ ਹੀ ਨਾ। ਉਹ ਇਹੋ ਜਿਹੀਆਂ ਗੱਲਾਂ ਕਰੇ ਜਿਹੜੀਆਂ ਬੀਜੇਪੀ ਦੇ ਅਨੁਕੂਲ ਹੋਣ, ਵੀ ਜੀ ਉਹਨਾਂ ਨੂੰ ਤਾਂ ਮੁਕਤੀ ਮਿਲ ਗਈ, ਤੁਸੀਂ ਉਹਨਾਂ ਦਾ ਚੰਗਾ ਸਮਝੋ। ਇਹ ਗੱਲ ਨਹੀਂ ਕਹਿੰਦੇ ਵੀ ਅਸੀਂ ਉੱਥੇ ਉਹਨਾਂ ਨੂੰ ਸਾਂਭਣ 'ਚ ਅਸਮਰਥ ਰਹੇ ਹਾਂ, ਸਾਡੀ ਨਲਾਇਕੀ ਹੈ। ਉਹ ਕਹਿੰਦੇ ਨੇ ਉਹਨਾਂ ਲਈ ਚੰਗਾ ਹੋ ਗਿਆ।
ਜਿਹੜੇ ਲੋਕ ਜੀ ਉੱਥੇ ਦੱਸ ਰਹੇ ਸੀ, ਸਹੀ ਮੀਡੀਆ ਨੂੰ ਬਿਆਨ ਦਿੱਤੇ ਨੇ, ਇੱਕ ਕੁੜੀ ਸੀਗੀ, ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਹਲਦੀਰਾਮ ਦੇ ਸਟੋਰ ਤੇ ਸੀਗੀ ਉਹ। ਉਹ ਕਹਿ ਰਹੀ ਆ ਕਿ ਚਾਰ ਬੰਦੇ ਤਾਂ ਮੇਰੇ ਸਟੋਰ ਦੇ ਅੰਦਰ ਮਰ ਗਏ ਨੇ, ਪਾਣੀ ਤੱਕ ਪੀਣ ਨੂੰ ਨਹੀਂ ਸੀਗਾ, ਤੇ ਉਹ ਹੁਣ ਮਿਲ ਨਹੀਂ ਰਹੀ, ਉਹ ਕਿਤੇ ਅਲੋਪ ਕਰਤੀ ਹੈ ਜੀ। ਉਹਨੂੰ ਮੀਡੀਆ ਵੀ ਲੱਭ ਰਿਹਾ ਏ ਤੇ ਉੱਥੇ ਕਈ ਬੰਦੇ ਨੇ ਪਤਾ ਵੀ ਕੀਤਾ ਏ, ਉਹ ਪਤਾ ਨਹੀਂ ਕਿੱਧਰ ਗਈ ਆ। ਤੇ ਜਿਹੜੇ ਉੱਥੇ ਹੁਣ ਨਵੇਂ ਮੁਲਾਜ਼ਮ ਆਏ ਨੇ, ਉਹ ਕਹਿ ਰਹੇ ਨੇ ਜੀ ਉਹ ਪਤਾ ਨਹੀਂ ਕੌਣ ਸੀਗੀ, ਉਹ ਆਉਂਦੇ ਨੇ ਇਦਾਂ ਚਲੇ ਜਾਂਦੇ ਨੇ।
ਨਾਭੇ ਤੋਂ ਇੱਕ ਬੰਦਾ ਗਿਆ ਹੋਇਆ ਸੀਗਾ ਜੀ, ਉਹਦੀ ਮੇਰੇ ਨਾਲ ਉਸ ਟਾਈਮ ਤੇ ਫੋਨ ਤੇ ਗੱਲ ਹੋਈ ਹੈ।
ਉਹ ਕਹਿੰਦਾ ਜਿਹੜੇ ਜਿੱਥੇ ਪ੍ਰੈਸ ਵਾਲਿਆਂ ਦੀ ਸਟੇਜ ਲੱਗੀ ਹੋਈ ਸੀ ਨਾ, ਕਹਿੰਦਾ ਮੈਂ ਖੁਦ ਉਹਦੇ ਤੇ ਚੜ੍ਹ ਕੇ ਬਚਿਆ।
ਅੱਛਾ ਜੀ।
ਵੀ ਇੰਨਾ ਜ਼ਿਆਦਾ ਕੰਮ ਚੱਲਿਆ ਵੀ ਜਿਹੜਾ ਜਿੱਥੇ ਕਿਤੇ ਸੀਗਾ ਤਕਰੀਬਨ ਉਹਨੂੰ ਐ ਨਹੀਂ ਪਤਾ ਸੀਗਾ ਵੀ ਮੈਂ ਹੁਣ ਕਿੱਥੇ, ਲੋਕ ਧੱਕ ਕੇ ਲੈ ਗਏ। ਕਹਿੰਦਾ ਮੇਰਾ ਵੀ ਸਟੇਜ ਨੂੰ ਹੱਥ ਪੈ ਗਿਆ, ਉੱਤੋਂ ਪੁਲਿਸ ਵਾਲੇ ਨੇ ਮੈਨੂੰ ਉੱਪਰ ਖਿੱਚ ਲਿਆ, ਕਹਿੰਦਾ ਮੈਂ ਤਾਂ ਬਚ ਗਿਆ, ਕਹਿੰਦੇ ਨਹੀਂ ਮੈਂ ਵੀ ਸ਼ਾਇਦ ਮਰ ਜਾਂਦਾ। ਇਹ ਹਾਲਾਤ ਹੋਏ ਨੇ, ਇਹਨਾਂ ਦੇ ਡਿਨਾਈ ਕਰਨ ਨਾਲ ਨਹੀਂ ਫਰਕ ਪੈਣਾ। ਜਿਵੇਂ ਹੁਣ ਜਹਾਜ਼ ਉਤਰਿਆ, ਹੱਥਕੜੀਆਂ ਲੱਗ ਕੇ ਬੰਦੇ ਉਤਰੇ ਨੇ, ਕੱਲ੍ਹ ਨੂੰ ਇਹਨਾਂ ਨੇ ਇਹਨਾਂ ਨੂੰ ਵੀ ਡਿਨਾਈ ਕਰ ਦੇਣਾ ਵੀ ਨਾ ਜੀ ਉਹ ਤਾਂ ਕੋਈ ਚੰਗੀ ਗੱਲ ਹੋਈ ਸੀ, ਉਹੋ ਜਿਹਾ ਕੋਟਿੰਗ ਕਰ ਦੇਣੀ ਹੈ। ਪਰ ਉਹ ਜਹਾਜ਼ ਸਿਵਲ ਏਅਰਪੋਰਟ ਤੇ ਨਹੀਂ ਉਤਰਿਆ, ਉਹ ਏਅਰ ਫੋਰਸ ਉਹਦੇ 'ਚ ਗਿਆ। ਇੰਡੀਅਨ ਏਅਰ ਫੋਰਸ ਦੇ ਉੱਤੇ ਬਗਾਨੀ ਫੌਜ ਦਾ ਜਹਾਜ਼ ਉਤਰਨਾ, ਇਹਨੂੰ ਇੱਕ ਬਹੁਤ ਲਾਈਟਲੀ ਲੈਣਾ, ਕੀ ਪਤਾ ਉਹਦੇ ਤੇ ਕੀ ਜਾਸੂਸੀ ਉਪਕਰਨ ਲੱਗੇ ਹੋਏ ਸੀ, ਤੁਹਾਡੀਆਂ ਕੀ ਕੁਛ ਉਹ ਗੱਲਾਂ ਬਾਹਰ ਲੈ ਗਏ। ਫੇਰ ਤੁਹਾਡੇ ਬੰਦਿਆਂ ਨਾਲ, ਕਹਿ ਲਓ ਹਿਊਮਨ ਰਾਈਟਸ ਦੇ ਅਗੇਂਸਟ ਉਹਨਾਂ ਨਾਲ ਵਿਹਾਰ ਹੋਏ ਆ।
ਇੱਕ ਵੀ ਬਿਆਨ ਨਹੀਂ ਆਇਆ ਜੀ ਕਿਸੇ ਦਾ ਕਿ ਨਹੀਂ ਗਲਤ ਕੀਤਾ ਗਿਆ, ਜਿੱਦਾਂ ਹੱਥਕੜੀਆਂ ਲੱਗੀਆਂ ਨੇ, ਇੱਕ ਵੀ ਬੀਜੇਪੀ ਦਾ ਲੀਡਰ ਨਹੀਂ ਬੋਲਿਆ ਜੀ।
ਕਿੱਥੋਂ ਬੋਲਣਗੇ ਜੀ? ਜਿਹੜਾ ਬੋਲੂਗਾ ਉਹਨੂੰ ਉਹਦੀ ਪਾਰਟੀ ਚੋਂ ਕੱਢਤਾ ਜਾਊ। ਨਹੀਂ ਜਿਹੜੇ ਕਹਿ ਲਓ ਜਿਵੇਂ ਮੋਦੀ ਜੀ ਕਹਿੰਦੇ ਹੁੰਦੇ ਨੇ ਰਿਉੜੀਆਂ ਖਾਣ ਨੂੰ ਮਿਲਦੀਆਂ ਨੇ, ਉਹ ਰਿਉੜੀਆਂ ਤੋਂ ਵੰਚਿਤ ਰਹਿ ਜਾਊਗਾ। ਇਸ ਕਰਕੇ ਮੋਦੀ ਹੈ ਤਾਂ ਮੁਮਕਿਨ ਹੈ ਹੀ ਕਹਿਣਗੇ। ਇਹਨਾਂ ਨੇ ਇਹ ਨਹੀਂ ਕਹਿਣਾ ਵੀ ਮੋਦੀ ਜੀ ਦੇ ਰਾਜ 'ਚ ਕੁਝ ਗਲਤ ਹੋਇਆ। ਇਹਦੇ ਬਹੁਤ ਆਪਾਂ ਨਾਜ਼ੁਕ ਸਥਿਤੀ ਤੋਂ ਦੀ ਲੰਘ ਰਹੇ ਹਾਂ।
ਆਉਣ ਵਾਲੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਹਾਲੇ ਤਾਂ 104 ਆਏ ਨੇ ਜੀ, ਕਹਿੰਦੇ ਹੋਰ ਵੀ ਜਹਾਜ਼ ਭਰ ਕੇ ਆ ਸਕਦੇ ਨੇ। ਜਿਸ ਤਰ੍ਹਾਂ ਹੁਣ ਸਰਕਾਰ ਨੇ ਕੋਈ ਇਹਦੇ ਤੇ ਪ੍ਰਤੀਕਰਮ ਨਹੀਂ ਦਿੱਤਾ, ਸੈਂਟਰ ਸਰਕਾਰ ਨੇ ਕੁਝ ਬੋਲੇ ਨਹੀਂ, ਕੋਈ ਬਿਆਨ ਨਹੀਂ ਆਇਆ। ਆਉਣ ਵਾਲੇ ਟਾਈਮ 'ਚ ਹੋਰ ਵੀ ਆਉਣਗੇ। ਹੁਣ ਅਮਰੀਕਾ ਤੋਂ ਆਏ ਨੇ, ਫਿਰ ਹੋਰ ਕਿਤੋਂ ਵੀ ਆ ਸਕਦੇ ਨੇ ਜੀ।
ਤੁਸੀਂ ਇਕੱਲੇ ਇਹ ਨਹੀਂ, ਤੁਸੀਂ ਹਾਲਾਤ ਦੇਖੋ, ਨਾ ਤਾਂ ਆਪਣੇ ਬੱਚਿਆਂ ਨੂੰ ਕਿਸੇ ਨੂੰ ਨੌਕਰੀ ਮਿਲ ਰਹੀ ਹੈ। ਆਰਮੀ ਦੇ ਵਿੱਚੋਂ ਉਹਨਾਂ ਨੂੰ ਟ੍ਰੇਨ ਕਰਕੇ ਉਹਨਾਂ ਨੂੰ ਆ ਸਕੀਮਾਂ ਰਾਹੀਂ ਉਹਨਾਂ ਨੂੰ ਥੋੜੇ ਚਿਰ ਬਾਅਦ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਖੁੱਲੇ ਛੱਡਤਾ ਜਾਊਗਾ। ਤੁਸੀਂ ਦੇਖੋ ਵੀ ਇਹ ਸਥਿਤੀ ਨੂੰ ਹਿੰਦੁਸਤਾਨ ਦੀ ਨੂੰ ਕਿੱਥੇ ਪਹੁੰਚਾਉਣਾ ਚਾਹੁੰਦੇ ਨੇ, ਜਿੱਥੇ ਵਿਹਲੇ ਬੰਦੇ ਗਨਜ਼ ਦੀ ਟ੍ਰੇਨਿੰਗ ਲੈ ਕੇ ਫਿਰਦੇ ਹੋਣ। ਫਿਰ ਇਹ ਆਰਐਸਐਸ ਵਾਲੇ ਤੁਸੀਂ ਦੇਖੋ ਕਿੰਨੀ ਇਹਨਾਂ ਨੂੰ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਲਾਠੀ ਦੀ, ਹੋਰ ਦੀ। ਮੈਂ ਇੱਕ ਤਰੀਕੇ ਨਾਲ ਜਿਹੜਾ ਭਗਦੜ ਤਾਂ ਇਹ ਆਪ ਮਚਾਉਣੀ ਚਾਹੁੰਦੇ ਨੇ। ਤੇ ਜਦ ਬਾਹਰੋਂ ਵੀ ਆ ਗਏ, ਉਸ ਦੇ ਵਿੱਚ ਐਡ ਹੋ ਗਏ। ਤੁਸੀਂ ਹੁਣ ਦੇਖ ਲਓ ਕਿੰਨੀ ਲੋਕਾਂ ਨੂੰ ਫ੍ਰੀ ਰਾਸ਼ਨ ਜਾ ਰਿਹਾ ਹੈ ਸਰਕਾਰ ਵੱਲੋਂ।
ਤੇ ਉਹ ਵੀ ਕਿੰਨੇ ਕਿੰਨੇ ਕੁ ਚਿਰ ਤੱਕ ਦੇਣਗੇ?
ਨਹੀਂ, ਜੇ ਨੌਕਰੀਆਂ ਮਿਲ ਜਾਣ ਜੀ, ਕਾਹਨੂੰ ਲੋਕ ਬਾਹਰ ਨੂੰ ਭੱਜਦੇ, ਉਰੀ ਰੁਜ਼ਗਾਰ ਦਿੰਦੇ। ਹੁਣ ਜਿਹੜੇ ਲੋਕ ਵਾਪਸ ਆਏ ਨੇ, ਉਹਨਾਂ ਦੇ ਜੇ ਘਰਾਂ ਦੇ ਹਾਲਾਤ ਦੇਖੇ ਜਾਣ, ਕਿਸੇ ਨੇ ਆਪਣਾ ਘਰ ਤੱਕ ਦਾਅ ਤੇ ਲਗਾਤਾ, ਰੋ ਰੋ ਬੁਰੇ ਹਾਲ ਹੋਏ ਪਏ ਨੇ ਜੀ। ਕਹਿੰਦੇ ਰੋਟੀ ਤੋਂ ਵੀ ਮੁਹਤਾਜ ਹੋ ਗਏ ਆਂ, ਆਉਣ ਵਾਲਾ ਟਾਈਮ ਸਾਡੇ ਲਈ ਹਨੇਰਾ ਹੀ ਹੈ।
ਇਹੀ ਗੱਲ ਪੰਜਾਬ 'ਚ ਵੀ ਜੀ। ਤੁਸੀਂ ਦੇਖੋ, ਜਿਹੜੇ ਕੋਲ 1-2 ਕਿੱਲੇ ਨੇ, ਵੇਚ ਕੇ ਕੈਨੇਡਾ ਜਾ ਰਿਹਾ। ਕੈਨੇਡਾ ਨੇ ਨਵੇਂ ਬੱਚਿਆਂ ਨੂੰ ਤਾਂ ਕਹਿੰਦੇ ਨੇ ਆ ਜਾਓ, ਉਹਨਾਂ ਤੋਂ ਤਾਂ ਉਵੇਂ ਐਡਮਿਸ਼ਨਾਂ ਕਰ ਰਹੇ ਨੇ, ਉਵੇਂ ਉੱਥੇ ਲਿਜਾ ਰਹੇ ਨੇ। ਉਹਦੇ ਤੋਂ ਬਾਅਦ ਚ PR ਕਹਿੰਦੇ ਅਸੀਂ ਦੇਣੀ ਨਹੀਂ। ਮਤਲਬ ਤੁਹਾਨੂੰ ਡੈਲੀਬਰੇਟਲੀ ਲੁੱਟਿਆ ਜਾ ਰਿਹਾ ਤੇ ਸਰਕਾਰ ਉਹਨਾਂ ਵਿੱਚ ਸਹਾਈ ਹੋ ਰਹੀ ਹੈ, ਬਜਾਏ ਬੱਚਿਆਂ ਨੂੰ ਗਾਈਡ ਕਰਨ ਦੇ ਵੀ ਤੁਸੀਂ ਉੱਧਰ ਨਾ ਜਾਓ। ਉਰੇ ਦੇ ਸਕੂਲਾਂ ਤੇ ਕਾਲਜਾਂ ਤੇ ਵੀ ਕਬਜ਼ਾ ਕਰਕੇ ਇੱਕ ਤਰੀਕੇ ਨਾਲ ਉਹਨੂੰ ਵੀ ਕਾਰਪੋਰੇਟ ਥੱਲੇ ਦੇਣ ਦੀ ਤਿਆਰੀ ਚੱਲ ਰਹੀ ਹੈ। ਤੁਸੀਂ ਦੇਖੋ, ਜਿੰਨੇ ਪ੍ਰਾਈਵੇਟ ਸਕੂਲਸ ਨੇ, ਇਹਨਾਂ ਦੀਆਂ ਬਿਲਡਿੰਗਾਂ ਵਧੀਆ ਕਰਕੇ, ਜਿਵੇਂ ਪਹਿਲਾਂ ਹਵਾਈ ਜਹਾਜ਼ਾਂ ਦੇ ਅੱਡੇ ਦਿੱਤੇ ਨੇ ਇਹਨਾਂ ਨੇ, ਉਵੇਂ ਹੀ ਸਕੂਲਾਂ ਦੇ ਵਿੱਚ ਬੱਚੇ ਭਰਤੀ ਕਰਕੇ ਇਹਨਾਂ ਨੇ ਕਾਰਪੋਰੇਟਾਂ ਨੂੰ ਦੇ ਦੇਣੇ ਨੇ। ਹਰੇਕ ਵਪਾਰ ਕਾਰਪੋਰੇਟ ਥੱਲੇ ਜਾ ਰਿਹਾ। ਕਾਰਪੋਰੇਟ ਵੀ ਅੱਗੇ ਘੁਮਾ ਕੇ, ਜਿਵੇਂ ਅੱਗੇ ਕਹਿੰਦੇ ਸੀ ਵੀ ਕਾਰਪੋਰੇਟ ਨੌਕਰੀਆਂ ਕ੍ਰੀਏਟ ਕਰੂਗਾ, ਉਹ ਕਰ ਨਹੀਂ ਰਹੇ। ਉਹ ਮਸ਼ੀਨਾਂ ਕਰਨ ਚ, ਹੋਰ ਚ ਕਰਕੇ ਆਲਰੇਡੀ ਜਿੰਨੇ ਬੰਦੇ ਉਹਨਾਂ ਕੋਲ ਕੰਮ ਕਰਦੇ ਨੇ, ਉਹਨਾਂ ਨੂੰ ਵੀ ਘਟਾ ਰਹੇ ਨੇ। ਤੁਸੀਂ ਦੇਖੋ, ਅਨਇੰਪਲੋਇਮੈਂਟ ਤਾਂ ਇਸ ਹੱਦ ਤੱਕ ਵੱਧ ਜਾਣੀ ਹੈ ਵੀ ਹਰੇਕ ਨੂੰ ਆਪਦੀ ਰੋਟੀ ਖਾਣੀ ਵੀ ਔਖੀ ਹੋ ਜਾਣੀ ਹੈ। ਅਜੇ ਫਿਲਹਾਲ ਤਾਂ ਸਰਕਾਰ ਤੋਂ ਰਾਸ਼ਨ ਕਰਕੇ ਸਾਰਾ ਢਕਿਆ ਹੋਇਆ ਹੈ ਜੀ। ਜਿੱਦਣ ਸਰਕਾਰ ਦਾ ਵੀ ਸਾਰਾ ਹਵਾ ਜਿਹੀ ਨਿਕਲ ਗਈ, ਉਦਣ ਇਹ ਕੰਮ ਬਹੁਤ ਡੇਂਜਰਸ ਹੋਊਗਾ। ਇਹ ਸਰਕਾਰ ਨੂੰ ਇਹਦੇ ਤੇ, ਇੰਪਲੋਇਮੈਂਟ ਤੇ ਬਹੁਤ ਸੂਨ, ਜਲਦੀ ਉਹ ਸਟੈਪ ਲੈਣੇ ਚਾਹੀਦੇ ਨੇ, ਨਹੀਂ ਤਾਂ ਸਥਿਤੀ ਬਹੁਤ ਨਾਜ਼ੁਕ ਹੈ ਜੀ। ਐਗਰੀਕਲਚਰ ਨੂੰ ਵੀ ਦੇਖ ਲਓ, ਇਹ ਕਾਰਪੋਰੇਟ ਥੱਲੇ, ਸਾਰਾ ਕੁਝ ਕਾਰਪੋਰੇਟ ਦੇ ਥੱਲੇ ਦੇ ਕੇ ਤੁਹਾਨੂੰ ਗਰੀਬ ਕਰਨਾ ਚਾਹੁੰਦੇ ਨੇ। ਫਿਰ ਭਗਤਾਂ ਨੂੰ ਨਜ਼ਰ ਨਹੀਂ ਆ ਰਿਹਾ। ਜਿਹੜੇ ਮੋਦੀ ਭਗਤ ਨੇ, ਉਹ ਕਹਿੰਦੇ ਨੇ ਨਹੀਂ, ਸਭ ਕੁਝ ਠੀਕ ਹੈ। ਵੀ ਸਥਿਤੀ ਪਤਾ ਨਹੀਂ ਕਿਉਂ ਇਹ ਕਬੂਤਰ ਵਾਂਗ ਸਾਰੇ ਅੱਖਾਂ ਮੀਚ ਲੈਂਦੇ ਨੇ, ਇਹ ਸਥਿਤੀ ਦਿਖਦੀ ਕਿਉਂ ਨਹੀਂ? ਪੰਜਾਬ ਦੇ ਵਿੱਚ ਹੁਣ NOCs ਇਹਨਾਂ ਨੇ ਬੰਦ ਕਰੀਆਂ ਹੋਈਆਂ ਨੇ, ਕੋਈ ਛੇਤੀ ਜ਼ਮੀਨਾਂ ਦੇ ਰਜਿਸਟਰੀਆਂ ਨਹੀਂ ਹੋ ਰਹੀਆਂ, ਹੋਰ ਨਹੀਂ, ਹਰੇਕ ਸਥਿਤੀ ਨੂੰ ਕੰਪਲੀਕੇਟ ਕਰਿਆ ਜਾ ਰਿਹਾ। ਇੱਕੋ ਚੀਜ਼ ਇਹਨਾਂ ਨੇ ਸਿੰਪਲੀਫਾਈ ਕਰੀ ਹੈ ਜਿਹਦੇ ਤੇ ਸਾਰੇ ਨੇਤਾ ਇਕੱਠੇ ਹੋ ਜਾਂਦੇ ਨੇ, ਉਹ ਹੈਗਾ ਆਪਦੀ ਤਨਖਾਹ ਵਧਾਉਣੀ ਹੋਵੇ ਜਾਂ ਹੋਰ ਪਾਰਟੀ ਫੰਡਸ ਲੈਣੇ ਹੋਣ, ਉਹਦੇ ਲਈ ਦੋ ਨੰਬਰ ਦੇ ਕੀ ਰਾਹ ਲੱਭਣੇ ਨੇ, ਉੱਥੇ ਸਾਰੇ ਵੋਟ ਕਰਨਗੇ ਇਕੱਠੇ ਹੋ ਕੇ। ਪਰ ਜੇ ਆਮ ਨਾਗਰਿਕ ਨੂੰ ਲੋੜ ਹੈ, ਉੱਥੇ ਇਕੱਠੇ ਨਹੀਂ ਹੁੰਦੇ, ਉੱਥੇ ਆਪਦੀ ਆਪਦੀ ਪਾਰਟੀ ਦੇ ਸਟੈਂਡ ਤੇ ਖੜਦੇ ਨੇ। ਉੱਥੇ ਲਾਲੂ ਜੀ ਵਾਂਗੂ ਇਹ ਕਹਿੰਦੇ ਵੀ हम अपोजिशन में था, इसलिए हम दो हमारे दो नहीं किए।
ਵੀ ਚਾਹੇ ਉਹਨਾਂ ਦੇ ਆਪਦੇ ਅਗੇਂਸਟ ਵੀ ਜਾਵੇ, ਪਰ ਉਹਨਾਂ ਨੇ ਸਰਕਾਰ ਦੀ ਚੰਗੀ ਗੱਲ ਵੀ ਨਹੀਂ ਮੰਨਣੀ, ਮਾੜੀ ਦੇ ਉਲਟ ਤਾਂ ਕੀ ਖੜਨਾ, ਜੇ ਉਹਨਾਂ ਦੇ ਹੱਕ 'ਚ ਜਾਂਦੀ ਆ ਉਹਦੇ ਤੇ ਵੀ ਚੁੱਪ ਕਰ ਜਾਣਾ।
ਹੁਣ ਬਾਕੀ ਦੇਸ਼ਾਂ ਤੇ ਕੀ ਪ੍ਰਭਾਵ ਪਿਆ ਹੋਊਗਾ ਜੀ? ਬਾਹਰਲੀ ਆਰਮੀ ਦਾ ਜਹਾਜ਼ ਭਾਰਤ ਦੇ ਵਿੱਚ ਉਤਰਿਆ, ਖਾਸ ਕਰ ਪੰਜਾਬ 'ਚ, ਇਸ ਦਾ ਅਸਰ ਕੀ ਪੈਣਾ ਜੀ? ਬਾਹਰਲੇ ਹੋਰ ਜਿਹੜੇ ਦੇਸ਼ ਨੇ ਉਹ ਕਿੱਦਾਂ ਦੀ ਸਥਿਤੀ ਸੋਚਣਗੇ? ਜਿਹੜੇ ਦੇਸ਼ ਤੋਂ ਕੋਈ ਖੌਫ ਖਾਂਦੇ ਸੀਗੇ, ਅੱਜ ਕਿੱਦਾਂ ਦੇ ਹਾਲਾਤ ਦਿਖਦੇ ਨੇ ਤੁਹਾਨੂੰ?
ਤੁਸੀਂ ਦੇਖੋ, ਜਿਹੜਾ ਪਹਿਲਾਂ ਆਪਣੇ ਜਦ ਇਹਨਾਂ ਨੇ ਸੱਤਵਾਂ ਬੇੜਾ ਭੇਜਿਆ ਸੀਗਾ ਅਮਰੀਕਾ ਵਾਲਿਆਂ ਨੇ, ਉਦੋਂ ਰਸ਼ੀਆ ਆਪਣੇ ਨਾਲ ਖੜਾ ਸੀ। ਹੁਣ ਇਹਨਾਂ ਨੇ ਬ੍ਰਿਕਸ ਦੇ ਵਿੱਚ ਇਨਵੋਲਵਮੈਂਟ ਹੋ ਕੇ ਇਹਨਾਂ ਨੇ ਪਹਿਲਾਂ ਤਾਂ ਅਮਰੀਕਾ ਨੂੰ ਨਾਰਾਜ਼ ਕਰ ਲਿਆ, ਹੁਣ ਅਮਰੀਕਾ ਦੇ ਅੱਗੇ ਨਤਮਸਤਕ ਹੋ ਕੇ ਚਾਈਨਾ ਤੇ ਰਸ਼ੀਆ ਨੂੰ ਨਾਰਾਜ਼ ਕਰ ਲਿਆ। ਹੁਣ ਹਾਲਾਤ ਇਹੋ ਜਿਹੇ ਹੋਏ ਪਏ ਨੇ ਵੀ ਚਾਈਨਾ ਨੇ ਹੋਰ ਆਪਣੀ ਜ਼ਮੀਨ ਦੱਬਣ ਲਈ ਵਧੂਗਾ ਤੇ ਆਪਣੀ ਸਪੋਰਟ ਦੇ ਵਿੱਚ ਜਿਹੜਾ ਰਸ਼ੀਆ ਆ ਕੇ ਖੜਦਾ ਸੀ, ਉਹਨੇ ਆ ਕੇ ਖੜਨਾ ਵੀ ਨਹੀਂ। ਮਤਲਬ ਜਿਹੜੀ ਸਥਿਤੀ ਹੈ, ਜਿਵੇਂ ਕਹਿੰਦੇ ਹੁੰਦੇ ਨੇ ਵੀ ਮਾੜੇ ਨੂੰ ਹੋਰ ਜ਼ਿਆਦਾ ਨਿਮਣਾ ਪੈਂਦਾ, ਉਹ ਕੰਮ ਤੇ ਆਏ ਪਏ ਨੇ ਮੋਦੀ ਜੀ। ਹੋਰ ਜ਼ਿਆਦਾ ਆਪਣਾ ਨੁਕਸਾਨ ਹੋਊਗਾ, ਜਿਹਦੇ ਵਿੱਚ ਹੋਰ ਦੇਸ਼ਾਂ ਤੋਂ ਵੀ ਆਪਾਂ ਨੂੰ ਕਹਿ ਲਓ ਮੂੰਹ ਦੀ ਖਾਣੀ ਪਊਗੀ, ਜੇ ਆਪਾਂ ਇਹ ਸਥਿਤੀ ਨਹੀਂ ਸਹੀ ਕਰਦੇ, ਆਪਣਾ ਵਪਾਰ ਛੱਡ ਕੇ ਹਿੰਦੁਸਤਾਨ ਬਾਰੇ, ਹਿੰਦੁਸਤਾਨ ਦੇ ਨਾਗਰਿਕਾਂ ਬਾਰੇ ਜੇ ਨਹੀਂ ਸੋਚਾਂਗੇ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਬਾਈ ਬਜਿੰਦਰ ਸਿੰਘ ਜੋਗੀ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਪਟਿਆਲੇ ਤੋਂ। ਇਹ ਕਹਿ ਰਹੇ ਨੇ ਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ। ਫਿਲਹਾਲ ਅਜਿਹੀਆਂ ਸ਼ਖਸੀਅਤਾਂ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ। ਧੰਨਵਾਦ।